ਤਾਂ ਇੱਕ ਖਾਲੀ ਪਲਾਟ ਦੇ ਵਿੱਚੋਂ ਬੰਬ ਵਰਗੀ ਚੀਜ਼ ਬਰਾਮਦ ਹੋਈ ਹੈ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦਰਅਸਲ ਦੋਰਾਹਾ ਦੇ ਗੁਰੂ ਤੇਗ ਬਹਾਦਰ ਰੋਡ ਤੇ ਖਾਲੀ ਪਲਾਟ ਦੇ ਵਿੱਚ ਬੰਬਨੁਮਾ ਵਸਤੂ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਟੀਮ ਦਾ ਇਹ ਕਹਿਣਾ ਹੈ ਕਿ ਉਹਨਾਂ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕੀਤੀ ਹੈ। ਦੋਰਾਹਾ ਦੇ ਗੁਰੂ ਤੇਗ ਬਹਾਦਰ ਰੋਡ ਤੇ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਖਾਲੀ ਪਲਾਟ, ਜਿਸ ਦੇ ਵਿੱਚ ਇੱਕ ਵਿਅਕਤੀ ਬਾਥਰੂਮ ਗਿਆ ਸੀ, ਤਾਂ ਉੱਥੇ ਉਸਨੇ ਇੱਕ ਵੱਡੇ ਗੋਲੇ ਵਰਗੀ ਲੋਹੇ ਦੀ ਚੀਜ਼ ਪਈ ਵੇਖੀ ਹੈ, ਜੋ ਕਿ ਬੰਬ ਵਰਗੀ ਲੱਗਦੀ ਸੀ, ਤੇ ਉੱਥੇ ਦੇਖਣ ਤੋਂ ਬਾਅਦ ਉਸਨੇ ਲੋਕਾਂ ਨੂੰ ਸੂਚਿਤ ਕੀਤਾ ਤੇ ਸ਼ਹਿਰ ਦੇ ਵਿੱਚ ਸਾਰੀ ਗੱਲ ਫੈਲ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਸੁਰੱਖਿਆ ਦਸਤੇ ਨਾਲ ਆਏ ਤੇ ਆਵਾਜਾਈ ਵੀ ਉੱਥੇ ਬੰਦ ਕਰਵਾ ਦਿੱਤੀ ਗਈ। ਤਾਂ ਗੱਲਬਾਤ ਕਰਦਿਆਂ ਹੋਇਆਂ ਐਸਐਚਓ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਖਾਲੀ ਪਲਾਟ ਦੇ ਵਿੱਚੋਂ ਇੱਕ ਵੱਡਾ ਲੋਹੇ ਦਾ ਟੁਕੜਾ ਮਿਲਿਆ, ਪਰ ਇਸ ਨੂੰ ਬੰਬ ਅਜੇ ਨਹੀਂ ਕਿਹਾ ਜਾ ਸਕਦਾ। ਫਿਲਹਾਲ ਜਾਂਚ ਹੋ ਰਹੀ ਹੈ, ਜਾਂਚ ਤੋਂ ਬਾਅਦ ਹੀ ਸਪਸ਼ਟ ਹੋਵੇਗਾ ਕਿ ਆਖਰ ਇਹ ਕਿਹੜੀ ਚੀਜ਼ ਹੈ।
ਇਹ ਨਾ ਕੋਈ ਲੋਹਾ ਨੁਮਾ ਦੀ ਚੀਜ਼ ਹੈ ਇਹ, ਜਿਹੜੀ ਇਹਨੂੰ ਅਸੀਂ ਕਵਰ ਕਰ ਲਿਆ। ਕਵਰ ਕਰਕੇ ਅਸੀਂ ਟੀਮਾਂ ਬੁਲਾਈਆਂ ਨੇ। ਟੀਮਾਂ ਬੁਲਾਉਣ ਤੋਂ ਬਾਅਦ ਜਿੱਦਾਂ ਦਾ ਵੀ ਕੋਈ ਇਹਦਾ ਸਾਨੂੰ ਸਿਸਟਮ ਦਾ ਪਤਾ ਲੱਗੂ, ਉਦਾਂ ਦੀ ਕਾਰਵਾਈ ਕਰਾਂਗੇ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਇੱਕ ਮਤਲਬ ਹਵਾ ਫੈਲ ਚੁੱਕੀ ਸੀ ਕਿ ਬੰਬ ਮਿਲਿਆ, ਕਿੱਦਾਂ ਲੱਗਦਾ ਤੇ ਕਿੱਥੋਂ ਆਇਆ ਲੱਗਦਾ ਜੀ?
ਇਹ ਬੰਬ ਨਹੀਂ ਹੈ ਲੱਗਦਾ, ਇਹਦੇ ਵਿੱਚ ਤਾਂ ਸਿਰਫ ਇਦਾਂ ਹੈ ਜਿਵੇਂ ਕੋਈ ਪਾਰਟ ਹੁੰਦਾ ਨਾ ਕਿਸੇ ਚੀਜ਼ ਦਾ, ਕੋਈ ਹੈਵੀ ਵਹੀਕਲ ਦਾ ਕੋਈ ਪਾਰਟ ਹੁੰਦਾ, ਜਿਵੇਂ ਇੱਥੇ ਮਿਲਟਰੀ ਦਾ ਹੈਗਾ ਸਿਸਟਮ, ਮਿਲਟਰੀ ਟ੍ਰੇਨਿੰਗ ਕਰਦੇ ਨੇ, ਇਦਾਂ ਲੱਗਦਾ ਜਿਵੇਂ ਕੋਈ ਮਿਲਟਰੀ ਦੀ ਟ੍ਰੇਨਿੰਗ ਦੌਰਾਨ ਕੋਈ ਉਹਨਾਂ ਦਾ ਪਾਰਟ ਗਿਰ ਗਿਆ ਹੁੰਦਾ।
ਸਰ, ਇਹ ਪਤਾ ਲੱਗਿਆ ਜੀ ਇੱਥੇ ਕੌਣ ਰੱਖ ਗਿਆ ਜੀ?
ਨਹੀਂ, ਇਹ ਨਹੀਂ ਕੋਈ ਪਤਾ ਲੱਗਿਆ।